ਸੁਭਦਰ ਮੇਜਰ ਕਲਰਕ ਸਰਵਨ ਸਿੰਘ ਮਹਾਲ ਪਿੰਡ ਦਰੰਗਲਾ ਤੋਂ 15 ਪੰਜਾਬ ਤੋਂ ਪੈਨਸ਼ਨ ਆਇਆ ਹੋਇਆ ਜੀ ਇਹ ਘਟਨਾ ਇਦਾਂ ਹੈ ਸਾਡਾ ਇੱਕ ਜਵਾਨ ਸੀਗਾ ਸਪਾਈ ਲਖਵਿੰਦਰ ਸਿੰਘ ਪਿੰਡ ਪਾਗੋ ਕਹਾਵਾ ਤੋਂ ਇਹ 15 ਪੰਜਾਬ ਦਾ ਸੀਗਾ origianally ਔਰ ਇਹ 7 RR ਦੇ ਵਿੱਚ ਪੋਸਟਡ ਸੀਗਾ ਅੱਜਕੱਲ ਜਿਹੜੀ ਹੈ ਹਾਈ ਐਲਟੀ ਦੇ ਵਿੱਚ ਸ਼ਿਨਗਰਵਾਲੇ ਏਰੀਆ ਦੇ ਵਿੱਚ ਕਿਤੇ ਪੋਸਟਡ ਹੈ ਉੱਥੋਂ ਹੀ ਜਵਾਨ ਆਪਣਾ ਪੂਰਾ ਅਰਸਾ 2 ਸਾਲ ਦਾ ਲਾ ਕੇ ਤੇ ਵਾਪਸ ਪੋਸਟਿੰਗ ਆਪਣੀ ਪਰਟਨ 15 ਪੰਜਾਬ ਨੂੰ ਜਾ ਰਿਹਾ ਸੀਗਾ ਉੱਥੋਂ ਇਹ 2 ਦਿਨ ਪਹਿਲਾਂ ਹੀ ਕਰਪੋਸ ਦੇ ਕਿ 22 ਤਰੀਕ ਨੂੰ ਆਉਂਦੇ ਆ ਕੋਈ 22 ਤਰੀਕ ਨੂੰ ਕਿਸੇ ਕੰਮ ਵਾਸਤੇ ਸਕੂਟਰੀ ਦੇ ਉੱਤੇ ਘਰੋਂ ਨਿਕਲੇ ਆ ਉਹਦੇ ਬਾਅਦ ਕਰ ਖ਼ਬਰ ਹੀ ਪਹੁੰਚਦੀ ਹੈ ਕਿ ਇਹਨਾਂ ਦਾ ਐਕਸੀਡੈਂਟ ਹੋ ਗਿਆ ਇੱਥੇ ਰੋਡ ਦੇ ਉੱਤੇ ਕਿਤੇ ਉਹ ਦਿਨੋਂ ਹੁਣ ਤੱਕ ਸੁਣਦੇ ਵਿੱਚ ਆਇਆ ਹੈ ਕਿ ਕੋਈ ਰੋਡ ਦੇ ਉੱਤੇ ਕੋਈ ਲੋਏ ਦਾ ਸਾਈਨ ਰੋਡ ਸਾਈਨ ਜਿਹੜੇ ਹੁੰਦੇ ਆ ਜਾਂ ਕੋਈ ਪੋਲ ਵਗੈਰਾ ਉਹਦੇ ਜੇ ਕਿਤੇ ਇਹਨਾਂ ਦੀ ਸਕੂਟਰੀ ਜਿਹੜੀ ਉਹ ਵੱਜੀ। ਉੱਥੋਂ ਇਹਨਾਂ ਨੂੰ ਲੋਕਲ ਜਿਹੜੇ ਲੋਕ ਸੀਗੇ ਉਹਨਾਂ ਨੇ ਚੁੱਕ ਕੇ ਤੇ ਹਸਪੀਟਲ ਖੜਿਆ ਗੁਰਦਾਸਪੁਰ ਸਿਵਲ ਹਸਪੀਟਲ ਜਿਗਾ ਉਹਨਾਂ ਨੇ ਅੱਗੇ ਰੈਫਰ ਕਰਤਾ ਦੂਸਰੀ ਜਗ੍ਹਾ। ਉੱਥੇ ਤਕਰੀਬਨ ਇੱਕ ਰਾਤ ਤੇ ਇੱਕ ਦਿਨ ਰਹੇ ਤੇ ਜਿੱਥੇ ਇਹਨਾਂ ਦੀ ਕੱਲ ਸ਼ਾਮੀ ਜਿਹੜਾ ਇਹਨਾਂ ਨੂੰ ਮਨੂੰ ਡੈਥ ਹੋ ਗਈ। ਕਿੰਨੇ ਭੈਣ ਭਰਾ ਸੀ ਤੇ ਮੈਰਿਡ ਕਿੰਨੇ ਮੈਰਿਡ ਸੀ। ਇਹ ਦੋ ਭਰਾ ਤੇ ਇੱਕ ਭੈਣ ਸੀਗੀ। ਉਹ ਵੱਡੇ ਬ੍ਰਦਰ ਦੀ ਵੀ ਮੈਰਿਜ ਹੋ ਚੁੱਕੀ ਹੈ ਔਰ ਸਿਸਟਰ ਦੀ ਵੀ ਮੈਰਿਜ ਹੋ ਚੁੱਕੀ ਹੈ ਇਹਨਾਂ ਦੀ ਸ਼ਾਦੀ ਹੈ ਜੇ ਹੋਣ ਵਾਲੀ ਸੀਗੀ ਇਹਨਾਂ ਦੇ ਫਾਦਰ ਸਾਹਿਬ ਵੀ ਪੰਜਾਬ ਰੈਜiment ਦੇ ਵਿੱਚੋਂ 28 ਪੰਜਾਬ ਚੋਂ ਪੈਨਸ਼ਨ ਆਏ ਨੇ ਹੌਲਦਰ ਸਰੂਪ ਸਿੰਘ ਜੀ 18-19 ਸਾਲ ਨੌਕਰੀ ਕਰਕੇ ਪੈਨਸ਼ਨ ਆਏ ਨੇ ਸੰਸਕਾਰ ਅੱਜ ਹੋ ਰਹੇ ਨੇ ਹਾਂ ਹੁਣੇ ਕੁਛ ਦਿਨ ਪਹਿਲਾਂ ਫੋਨ ਆਇਆ ਸੀਗਾ ਵੀ ਉਹਨਾਂ ਜੀ ਹੌਲਦਰ ਲਖਵਿੰਦਰ ਸਿੰਘ ਜੀ ਦੀ ਮ੍ਰਿਤਕ ਦੇ ਦਸ ਪੋਸਟਮਾਰਟਮ ਹੋ ਗਿਆ ਉਹ ਰੂ ਆਰਮੀ ਦੀ ਗਾਰਡ ਦੇ ਨਾਲ ਜਿਹੜਾ ਕੁਝ ਮਿੰਟਾਂ ਵਿੱਚ ਹੀ ਉਹ ਪਿੰਡ ਪਹੁੰਚਣ ਵਾਲੇ ਨੇ ਤੇ ਉਹਦੇ ਤੋਂ ਬਾਅਦ ਉਹਨਾਂ ਦਾ ਸੰਸਕਰ ਜਿਹੜਾ ਉਹ ਕੀਤਾ ਜਾਏਗਾ ਅੱਜ ਕੀਤਾ ਜਾਏ ਧੰਨਵਾਦ